ਤੁਸੀਂ ਅੱਜ ਇੱਥੋਂ ਪ੍ਰਣ ਲੈ ਕੇ ਜਾਇਓ ਕਿ ਅੱਜ ਤੋਂ ਬਾਅਦ ਨਸ਼ੇ ਰਹਿਤ ਜ਼ਿੰਦਗੀ ਬਤੀਤ ਕਰੋਗੇ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਜਿਹੜਾ ਤਾਜ ਹੈ, ਇਹ ਬਹੁਤ ਹੀ ਅਨਮੋਲ ਤੇ ਬਹੁਤ ਹੀ ਮਹਿੰਗੇ ਮੁੱਲ ਲੈ ਕੇ ਦਿੱਤਾ। ਪਿਛਲੇ ਦਸ ਸਾਲ ਤੋਂ ਲੈ ਕੇ ਜੀ ਵਿਰਸਾ ਸੰਭਾਲ ਸਰਦਾਰੀ ਲਹਿਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸੇ ਹੀ ਜਗ੍ਹਾ ਤੇ ਲੰਗਰ ਦਸਤਾਰਾਂ ਦੇ ਤੇ ਦਸਤਾਰ ਸਿਖਲਾਈ ਕੈਂਪ ਲਗਾਏ ਜਾਂਦੇ।
ਸੋਹਣੀਆਂ ਜਦੋਂ ਦਸਤਾਰਾਂ ਸਿੱਖ ਕੇ ਉਹਨਾਂ ਨੂੰ ਆਪ ਹੀ ਹੋ ਜਾਂਦਾ ਕਿ ਅਸੀਂ ਵੀ ਸੋਹਣੀ ਦਸਤਾਰ ਸਜਾਈ।
ਹਾਂ, ਜਦੋਂ ਦੇਖਦੇ ਨੇ ਵੀ ਸੋਹਣੀ ਲੱਗਦੀ ਹੈ ਨਾ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਇੱਥੇ ਆਏ ਹੋਏ ਨੌਜਵਾਨਾਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਜਿਹੜੇ ਉੱਦਮ ਉਪਰਾਲੇ ਕੀਤੇ ਗਏ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਲਗਾਤਾਰ ਗੁਰਮਤਿ ਸਮਾਗਮ ਜਾਰੀ ਹੈ, ਉੱਥੇ ਹੀ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ, ਜੋ ਕਿ ਹਰ ਸਾਲ ਹੀ ਵੀਰ ਜੀ ਲਾਉਂਦੇ ਨੇ, ਡਾਕਟਰ ਮਨਦੀਪ ਸਿੰਘ ਜੀ। ਆਓ ਇਹਨਾਂ ਨਾਲ ਗੱਲ ਕਰਦੇ ਹਾਂ, ਕਿੱਦਾਂ ਦਾ ਨੌਜਵਾਨਾਂ ਵਿੱਚ ਉਤਸ਼ਾਹ ਹੈ ਦਸਤਾਰ ਸਜਾਉਣ ਨੂੰ ਲੈ ਕੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਸ ਸਾਲ ਤੋਂ ਲੈ ਕੇ ਜੀ ਗੁਰਦੁਆਰਾ ਠੰਡਾ ਬੁਰਜ ਸਾਹਿਬ ਦੇ ਚਰਨਾਂ ਦੇ ਵਿੱਚ ਮਾਤਾ ਗੁਜਰ ਕੌਰ ਅਤੇ ਚਾਰੇ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਨੂੰ ਸਮਰਪਿਤ ਵਿਰਸਾ ਸੰਭਾਲ ਸਰਦਾਰੀ ਲਹਿਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸੇ ਹੀ ਜਗ੍ਹਾ ਤੇ ਲੰਗਰ ਦਸਤਾਰਾਂ ਦੇ ਤੇ ਦਸਤਾਰ ਸਿਖਲਾਈ ਕੈਂਪ ਲਗਾਏ ਜਾਂਦੇ ਨੇ, ਜਿਸ ਦੇ ਵਿੱਚ ਹਰ ਸਾਲ ਤਕਰੀਬਨ ਤਕਰੀਬਨ ਹਜ਼ਾਰਾਂ ਨੌਜਵਾਨ ਆ ਕੇ ਦਸਤਾਰ ਦੀ ਸਿਖਲਾਈ ਪ੍ਰਾਪਤ ਕਰਦੇ ਨੇ ਅਤੇ ਹਜ਼ਾਰਾਂ ਹੀ ਨੌਜਵਾਨ ਆ ਕੇ ਪ੍ਰਣ ਕਰਦੇ ਨੇ ਕਿ ਅੱਜ ਤੋਂ ਬਾਅਦ ਜਿਹੜਾ ਦਾੜ੍ਹੀ ਕੇਸ ਕਤਲ ਨਹੀਂ ਕਰਾਵੇਗਾ, ਉਹ ਨੌਜਵਾਨਾਂ ਨੂੰ ਇੱਥੇ ਦਸਤਾਰ ਦੇ ਨਾਲ ਸਨਮਾਨਿਤ ਕੀਤਾ ਜਾਂਦਾ।
ਜੀ।
ਤੇ ਜਿਹੜੇ ਬੱਚੇ ਇੱਥੇ ਆ ਕੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਆ ਕੇ ਜ਼ਬਾਨੀ ਸੁਣਾਉਂਦੇ ਨੇ, ਉਹਨਾਂ ਬੱਚਿਆਂ ਨੂੰ ਵੀ ਜਿੱਥੇ ਦਸਤਾਰ ਦਿੱਤੀ ਜਾਂਦੀ ਹੈ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਡਲ ਅਤੇ ਲਿਟਰੇਚਰ ਦੇ ਨਾਲ ਸਨਮਾਨਿਤ ਕੀਤਾ ਜਾਂਦਾ।
ਜੀ। ਜੀ।
ਤੇ ਇਸ ਉਪਰਾਲਾ ਜਿਹੜਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੁਣ ਇੱਕ ਬਹੁਤ ਵੱਡੇ ਕਾਫਲੇ ਦਾ ਰੂਪ ਧਾਰਨ ਕਰ ਚੁੱਕਿਆ। ਤਕਰੀਬਨ ਦਸ ਸਾਲ ਪਹਿਲਾਂ ਇਸੇ ਹੀ ਜਗ੍ਹਾ ਤੇ ਲੰਗਰ ਦਸਤਾਰਾਂ ਦੇ ਸਾਬਤ ਸੀ ਜਿਹੜਾ ਅਸੀਂ ਇੱਥੋਂ ਸ਼ੁਰੂਆਤ ਕਰੀ ਸੀ ਬਾਬਾ ਜੀ ਦੀ ਸਾਹਿਬਜ਼ਾਦਿਆਂ ਦੀ ਕਿਰਪਾ ਦੇ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਸਹਿਯੋਗ ਦੇ ਨਾਲ।
ਜੀ। ਜੀ।
ਤੇ ਅੱਜ ਇਹ ਕਾਫਲਾ, ਇਹ ਮਤਲਬ ਕਿ ਕਾਫਲਾ ਬਹੁਤ ਵੱਡਾ ਬਣ ਚੁੱਕਿਆ। ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਆ, ਜਿਹੜੇ ਪਿਛਲੇ ਸਾਲਾਂ ਦੌਰਾਨ ਦਸਤਾਰਾਂ ਇੱਥੋਂ ਲੈ ਕੇ ਗਏ ਸੀ, ਪ੍ਰਣ ਕਰਕੇ ਗਏ ਸੀ, ਉਹ ਇਸ ਸਾਲ ਸਾਨੂੰ ਬਹੁਤ ਨੌਜਵਾਨ ਆਏ ਨੇ ਜਿਹੜੇ ਕਿ ਪੂਰੇ ਤੌਰ ਤੇ ਸਾਬਤ ਸੂਰਤ ਸੀ, ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਸੀ ਤੇ ਨੱਬੇ ਪਰਸੈਂਟ ਬੰਦੇ ਅੰਮ੍ਰਿਤਧਾਰੀ ਹੋ ਚੁੱਕੇ ਸੀ, ਜਿਹੜਾ ਕਿ ਇਹ ਬਹੁਤ ਵੱਡਾ ਪ੍ਰਾਪਤੀ ਹੈ। ਇਹ ਬਾਬਾ ਜੀ ਦੀ ਕਿਰਪਾ ਦੇ ਨਾਲ ਸ਼੍ਰੋਮਣ ਸ਼੍ਰੋਮਣ
ਇੱਕ ਬੀਜ ਹੀ ਬੀਜਣ ਦੀ ਲੋੜ ਹੁੰਦੀ ਹੈ ਜੀ। ਕਈ ਵਾਰੀ ਸਾਰਾ ਕੁਝ ਤਿਆਰ ਹੀ ਹੁੰਦਾ ਵਾ, ਜ਼ਮੀਨ ਤਿਆਰ ਹੁੰਦੀ ਆ, ਤੇ ਕਿਸੇ ਵੀ ਬਹਾਨੇ ਦੇ ਨਾਲ ਜਦੋਂ ਬੀਜ ਬੀਜਿਆ ਜਾਵੇ ਤਾਂ ਸਾਡੇ ਸ਼ਹਾਦ ਸ਼ਹੀਦਾਂ ਦੀਆਂ ਸ਼ਹਾਦਤਾਂ ਹੀ ਇੱਦਾਂ ਦੀਆਂ ਕਿ ਸਿੱਖੀ ਵੱਲ ਆਪਣੇ ਆਪ ਨੌਜਵਾਨ ਪ੍ਰੇਰਿਤ ਹੋਣਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਜੇ ਜਿਹੜੇ ਇਦਾਂ ਦੇ ਕਾਰਜ ਨੇ, ਜਦੋਂ ਕਿਸੇ ਨੂੰ ਤਾਂ ਸ਼ੁਰੂ ਕਰਨ ਦੇ ਲਈ ਉਪਰਾਲਾ ਤਾਂ ਕਰਨਾ ਹੀ ਪਵੇਗਾ।
ਬਿਲਕੁਲ ਜੀ, ਬਿਲਕੁਲ
ਐਸਜੀਪੀਸੀ ਇੰਨੀ ਵੱਡੀ ਪੱਧਰ ਤੇ ਉਪਰਾਲੇ ਕਰਦੀ ਹੈ ਬੱਚਿਆਂ ਨੂੰ, ਨੌਜਵਾਨਾਂ ਨੂੰ ਬਾਣੀ ਬਾਣੇ ਦੇ ਨਾਲ ਜੋੜਨ ਦੇ ਲਈ, ਤੇ ਅਸੀਂ ਵੀ ਹਰ ਜਗ੍ਹਾ ਹੋਲੇ ਮਹੱਲੇ ਤੇ,
ਜੀ।
ਸ਼ਹੀਦੀ ਸਭਾ ਦੌਰਾਨ ਸ੍ਰੀ ਫਤਿਹਗੜ੍ਹ ਸਾਹਿਬ, ਤੇ ਹੁਣ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਗੁਰਪੁਰਬ ਤੇ ਦਰਬਾਰ ਸਾਹਿਬ ਸ਼ੁਰੂ ਕਰਨਾ, ਤੇ ਰਾੜਾ ਸਾਹਿਬ, ਨਾਨਕਸਰ, ਮਸਤੂਆਣਾ ਸਾਹਿਬ, ਜਿਹੜੀਆਂ ਵੱਡੀਆਂ ਸੰਪਰਦਾਵਾਂ ਨੇ ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸੰਗਤ ਪਹੁੰਚਦੀ ਹੈ, ਤੇ ਦਮਦਮਾ ਸਾਹਿਬ ਵਿਸਾਖੀ ਤੇ ਲਗਾਉਂਦੇ ਆ ਜੀ।
ਜੀ ਜੀ ਜੀ
ਤੇ ਮਹਾਰਾਜ ਨੇ ਇੰਨੀ ਕੁ ਕਿਰਪਾ ਕੀਤੀ ਹੈ ਹਰ ਸਾਲ ਵੱਡੀ ਪੱਧਰ ਤੇ। ਇਹ ਇਕੱਲਾ ਹੁਣ ਇਹ ਪੰਜਾਬ ਦੇ ਵਿੱਚ ਹੀ ਨਹੀਂ, ਪੰਜਾਬ ਤੋਂ ਬਾਹਰ ਜਿੰਨੇ ਆਪਣੇ ਤਖਤ ਸਾਹਿਬਾਨ ਨੇ ਜਾਂ ਜਿੰਨੀਆਂ ਸਟੇਟਾਂ ਨੇ, ਉੱਥੇ ਵੀ ਇਹ ਸੇਵਾ ਇੱਕ ਪਿੰਡ ਪੱਧਰ ਤੇ, ਸਕੂਲ ਪੱਧਰ ਤੇ, ਕਾਲਜ ਪੱਧਰ ਤੇ ਨਿਭਾਈ ਜਾਂਦੀ ਹੈ, ਯੂਨੀਵਰਸਿਟੀ ਪੱਧਰ ਤੇ ਵੀ ਨਿਭਾਈ ਜਾਂਦੀ ਹੈ।
ਜੀ। ਜੀ।
ਤੇ ਹੁਣ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਹੈ ਤੇ ਹੁਣ ਸਾਨੂੰ ਵਿਦੇਸ਼ਾਂ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਦਾ ਤੇ ਇਹ ਸੇਵਾ ਕਰਨ ਦਾ ਮੌਕਾ ਮਿਲਦਾ।
ਜੀ। ਪਿੰਡਾਂ ਵਿੱਚ ਵੀ ਤੁਸੀਂ ਲਗਾਉਂਦੇ ਹੋਵੋਗੇ ਕੈਂਪ?
ਬਿਲਕੁਲ ਜੀ। ਸੋ ਇੱਥੇ ਆਪਾਂ ਦਿੱਤੇ ਇੱਕ ਹਫ਼ਤੇ ਦਾ ਜਾਂ ਦਸ ਦਿਨ ਦਾ ਦਸਤਾਰ ਸਿਖਲਾਈ ਕੈਂਪ ਲਗਾਉਂਦੇ ਆ, ਤੇ ਫਿਰ ਉਸ ਤੋਂ ਬਾਅਦ ਉੱਥੇ ਮੁਕਾਬਲਾ ਹੁੰਦਾਗਾ। ਸਾਰੇ ਬੱਚਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਡਲ ਤੇ ਲਿਟਰੇਚਰ ਦਿੱਤਾ ਜਾਂਦਾ, ਅਤੇ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਜਿਹੜੇ ਬੱਚੇ ਜੇਤੂ ਹੁੰਦੇ ਨੇ ਉਹਨਾਂ ਨੂੰ ਦਸਤਾਰਾਂ ਅਤੇ ਟਰਾਫੀਆਂ ਦੇ ਨਾਲ ਸਨਮਾਨਿਤ ਕੀਤਾ ਜਾਂਦਾ।
ਜੀ ਜੀ ਜੀ
ਤੇ ਜਿਹੜੀ ਪ੍ਰਬੰਧਕ ਕਮੇਟੀ ਜਾਂ ਕੋਈ ਕਲੱਬ ਜਾਂ ਕੋਈ ਸੰਸਥਾ ਕਰਵਾਉਂਦੀ ਆ, ਉਹ ਫਿਰ ਨਗਦ ਨਾਸੀ ਦੇ ਨਾਲ ਵੀ ਸਨਮਾਨਿਤ ਕਰਦੀ ਜੀ।
ਜੀ ਜੀ। ਵਧੀਆ ਉਪਰਾਲਾ ਜੀ। ਇਹ ਸਨ ਵੀਰ ਮਨਦੀਪ ਸਿੰਘ ਜੀ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ ਹੈ ਕਿ ਜੋ ਇਹ ਦਸਤਾਰ ਕੈਂਪ ਲੱਗਦੇ ਨੇ, ਦਸਤਾਰਾਂ ਦਾ ਲੰਗਰ ਲੱਗਦਾ ਹੈ, ਖਾਸ ਕਰਕੇ ਸ਼ਹੀਦੀ ਸਭਾ ਤੇ। ਇੱਥੇ ਆਣ ਕੇ ਜਦੋਂ ਨੌਜਵਾਨ ਦਸਤਾਰ ਪ੍ਰਾਪਤ ਕਰਦੇ ਨੇ, ਸਿਰ ਤੇ ਦਸਤਾਰ ਸਜਾਉਂਦੇ ਨੇ, ਤਾਂ ਪ੍ਰਣ ਵੀ ਕਰਦੇ ਨੇ ਕਿ ਅਸੀਂ ਸਿੱਖੀ ਦੇ ਨਾਲ ਜੁੜੀਏ। ਇਹੀ ਸਾਡਾ ਰਿਜ਼ਲਟ ਹੈ ਜੀ, ਇਹੀ ਰਿਜ਼ਲਟ ਆਉਣਾ ਚਾਹੀਦਾ ਹੈ। ਇਸੇ ਲਈ ਸਾਰੇ ਯਤਨ ਕਰਦੇ ਨੇ। ਆਪਣੇ ਪਿੰਡਾਂ ਦੇ ਵਿੱਚ ਵੀ, ਨਗਰਾਂ ਦੇ ਵਿੱਚ ਵੀ ਦਸਤਾਰਾਂ ਦੇ ਕੈਂਪ ਜ਼ਰੂਰ ਲਗਵਾਓ। ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਇਸ ਉਪਰਾਲੇ ਦੇ ਵਿੱਚ ਦਾ ਹਿੱਸਾ ਵੀ ਬਣੀਏ ਤੇ ਇਸ ਦੇ ਨਾਲ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨ ਦਾ ਯਤਨ ਹੀ ਕਰੀਏ। ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ ਸਭਾ ਦੇ ਉੱਤੇ, ਖਾਸ ਕਰਕੇ ਜਿਹੜੇ ਨੌਜਵਾਨ ਆਉਂਦੇ ਨੇ?
ਬਿਲਕੁਲ ਜੀ, ਜਿੰਨੇ ਵੀ ਨੌਜਵਾਨ ਸਾਹਿਬਜ਼ਾਦਿਆਂ ਨੂੰ ਜਾਂ ਮਾਤਾ ਗੁਜਰ ਕੌਰ ਜੀ ਨੂੰ ਜਿਹੜੇ ਜੇ ਸੱਚੀ ਸਰਦਾ, ਸੱਚਾ ਅਕੀਦਾ ਭੇਟ ਕਰਨ ਆਏ ਹੋ, ਤਾਂ ਤੁਸੀਂ ਅੱਜ ਇੱਥੋਂ ਪ੍ਰਣ ਲੈ ਕੇ ਜਾਇਓ ਕਿ ਅੱਜ ਤੋਂ ਬਾਅਦ ਨਸ਼ੇ ਰਹਿਤ ਜ਼ਿੰਦਗੀ ਬਤੀਤ ਕਰੋਗੇ। ਤੇ ਉਸ ਤੋਂ ਉਪਰੰਤ ਤੁਹਾਨੂੰ ਬੇਨਤੀ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਜਿਹੜਾ ਤਾਜ ਹੈ, ਇਹ ਬਹੁਤ ਹੀ ਅਨਮੋਲ ਤੇ ਬਹੁਤ ਹੀ ਮਹਿੰਗੇ ਮੁੱਲ ਲੈ ਕੇ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਪੂਰਾ ਸਰਬੰਸ ਵਾਰਤਾ ਇਹਨਾਂ ਦੇ ਲਈ, ਸਾਡੇ ਲਈ। ਸੋ ਬੇਨਤੀ ਹੈ ਸਾਰੇ ਨੌਜਵਾਨ ਸਾਬਤ ਸੂਰਤ ਹੋਈਏ, ਦਸਤਾਰਾਂ ਸਜਾਈਏ, ਕਿਉਂਕਿ ਇੱਕ ਕੱਲਾ ਦਸਤਾਰ ਵਾਲਾ ਨੌਜਵਾਨ ਜਾਂ ਇੱਕ ਕੱਲਾ ਦਸਤਾਰ ਵਾਲਾ ਸਿੰਘ ਕਰੋੜਾਂ ਦੇ ਵਿੱਚ ਖੜਾ ਵੱਖਰ ਦਿਖ ਵੱਖਰਾ ਦਿਖਦਾ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਵੱਖਰੇ ਬਣਾਇਆ, ਸਾਡੀ ਪਹਿਚਾਣ ਵੱਖਰੀ ਹੈ, ਸਾਡੀ ਸ਼ਾਨ ਵੱਖਰੀ ਹੈ।
ਜੀ।
ਸੋ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਣੀ ਜ਼ਿੰਦਗੀ ਨਸ਼ਿਆਂ ਤੋਂ ਰਹਿਤ ਕਰੋ, ਨਸ਼ਿਆਂ ਤੋਂ ਪਰਹੇਜ਼ ਕਰੋ, ਮਾਂ ਬੋਲੀ ਪੰਜਾਬੀ ਦਾ ਸਤਿਕਾਰ ਕਰੋ ਤੇ ਦਸਤਾਰ ਦਾ ਸਤਿਕਾਰ ਕਰੋ। ਆਓ ਦਸਤਾਰਾਂ ਸਜਾਈਏ, ਕਲਗੀਧਰ ਦੇ ਧੀਆਂ ਪੁੱਤਰ ਕਹਾਈਏ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।